Class 4 Government Employees Union Sangrur ਵੱਲੋਂ ਪੰਜਾਬ ਵਾਟਰ ਸਪਲਾਈ ਤੇ ਸੀਵਰੇਜ ਬੋਰਡ ਦੇ ਉਪਮੰਡਲ ਦਫ਼ਤਰ ਧੂਰੀ ਦੇ ਅੱਗੇ ਕੰਮ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਵਿਭਾਗ ਵਿੱਚ ਆਊਟਸੋਰਸਿਸ ਠੇਕਾ ਮੁਲਾਜ਼ਮਾਂ ਅਤੇ ਸੀਵਰਮੈਨਾਂ, ਪੰਪ ਆਪਰੇਟਰਾਂ ਨੂੰ ਪਿਛਲੇ 2 ਮਹੀਨਿਆਂ ਤੋਂ ਤਨਖਾਹਾਂ ਨਾ ਮਿਲਣ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਤਨਖਾਹਾਂ ਨਾ ਮਿਲਣ ਕਰਕੇ ਪਰਿਵਾਰ ਦਾ ਗੁਜ਼ਾਰਾ ਕਰਨਾ ਮੁਸ਼ਕਿਲ ਹੋ ਗਿਆ। ਆਗੂਆਂ ਨੇ ਦੱਸਿਆ ਕਿ ਮਿਤੀ 5 ਜੂਨ ਨੂੰ ਐਸਡੀਓ ਨੇ ਜਥੇਬੰਦੀ ਨਾਲ ਮੀਟਿੰਗ ਕਰਕੇ ਵਿਸ਼ਵਾਸ ਦਿਲਾਇਆ ਸੀ ਕਿ 8 ਜੂਨ ਨੂੰ ਤਨਖਾਹਾਂ ਦਿੱਤੀਆਂ ਜਾਣਗੀਆਂ, ਪਰ ਤਨਖਾਹਾਂ ਅੱਜ ਤੱਕ ਨਹੀਂ ਦਿੱਤੀਆਂ ਗਈਆਂ, ਜਿਸ ਕਰਕੇ ਮੁਲਾਜ਼ਮਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ।
ਕੀ ਨਾਮ ਹੈ ਤੁਹਾਡੇ?
ਮੇਰਾ ਨਾਮ ਬਰਿੰਦਰ ਸਿੰਘ ਹੈ ਜੀ।
ਇੰਦਰ ਜੀ, ਕੀ ਕਰੋਗੇ ਤੁਸੀਂ? ਪਿਛਲੇ ਲੰਬੇ ਸਮੇਂ ਤੋਂ ਰੋਸ ਧਰਨੇ ਕਰ ਰਹੇ ਹੋ।
ਸਾਡਾ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਰੋਸ ਧਰਨਾ ਇਹੀ ਹੈਗਾ ਜੀ, ਇੱਕ ਤਾਂ ਸਾਡੀਆਂ ਤਨਖਾਹਾਂ ਨਹੀਂ ਸਮੇਂ ਸਮੇਂ ਨਾਲ ਦਿੱਤੀਆਂ ਜਾਂਦੀਆਂ ਤੇ ਇੱਕ ਸਾਨੂੰ ਜਿਹੜਾ ਕੱਚੇ ਮੁਲਾਜ਼ਮਾਂ ਨੂੰ ਸਾਡਾ ਬਿਲਕੁਲ ਹੀ ਸ਼ੋਸ਼ਣ ਕੀਤਾ ਜਾਂਦਾ। ਸਾਡਾ ਕੋਈ ਵੀ EPF ਜਾਂ ESI ਦਾ ਸਹੂਲਤ ਨਹੀਂ ਮਿਲ ਰਹੀ ਤੇ ਸਾਡਾ ਇਹੀ ਹੈਗਾ ਜੀ, ਜੇ ਅਸੀਂ ਸਾਡੀ ਸਰਕਾਰ ਨੇ ਕੋਈ ਵੀ ਮੰਗ ਨਾ ਮੰਨੀ ਤਾਂ ਅਸੀਂ ਬੱਚਿਆਂ ਨੂੰ ਨਾਲ ਲੈ ਕੇ ਸੜਕਾਂ ਤੇ ਉਤਰਾਂਗੇ ਜੀ।
ਕੀ ਇਸ ਬਾਰੇ ਤੁਸੀਂ ਉੱਚ ਅਧਿਕਾਰੀਆਂ ਨਾਲ ਮਿਲੇ?
ਉੱਚ ਅਧਿਕਾਰੀਆਂ ਨਾਲ ਕਾਫੀ ਵਾਰੀ ਮੀਟਿੰਗ ਹੋਈ ਜੀ, ਬਸ ਸਾਨੂੰ ਲਾਰਿਆਂ ਤੋਂ ਸਿਵਾਏ ਕੁਛ ਨਹੀਂ ਮਿਲਿਆ। ਰੋਜ਼ ਇਹ ਕਹਿੰਦੇ ਨੇ, ਹਰੇਕ ਵਾਰੀ ਸਾਨੂੰ ਹਰੇਕ ਮਹੀਨੇ ਇਹੀ ਲਾਰਾ ਲਾਇਆ ਜਾਂਦਾ, ਅਗਲੀ ਤਨਖਾਹ ਤੁਹਾਡੀ 7 ਤਰੀਕ ਨੂੰ ਜਾਂ 10 ਤਰੀਕ ਨੂੰ ਪਾ ਦਿੱਤੀ ਜਾਊਗੀ, ਪਰ ਕਦੇ ਵੀ 15 ਜਾਂ 20 ਤਰੀਕ ਤੋਂ ਪਹਿਲਾਂ ਸਾਡੀ ਤਨਖਾਹ ਨਹੀਂ ਪਈ ਜੀ, ਉਹ ਵੀ ਸਾਡੀ ਲੜ ਕੇ।
ਕੀ ਕਹੋਗੇ ਤੁਸੀਂ ਇਸ ਬਾਰੇ ਕਿ ਤੁਸੀਂ ਰੋਜ਼ਾਨਾ ਹੀ ਮਤਲਬ ਕਿ ਆਪਣੇ ਬੱਚਿਆਂ ਨੂੰ ਘਰ ਛੱਡ ਕੇ ਲੋਕਾਂ ਦੇ ਲਈ ਸਫਾਈ ਕਰਦੇ ਹੋ, ਡੂੰਘੇ ਸੀਵਰੇਜਾਂ 'ਚ ਜਾਂਦੇ ਹੋ, ਸਫਾਈ ਕਰਦੇ ਹੋ, ਪਰ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ, ਕੀ ਕਹਿਣਾ?
ਅਸੀਂ ਇਹਦੇ ਬਾਰੇ ਇਹੀ ਕਹਾਂਗੇ ਵੀ ਅਸੀਂ ਆਪਦੀ ਜਾਨ ਡੇਲੀ ਵਾਂਗੂ ਜੋਖਮ 'ਚ ਪਾਉਂਦੇ ਹਾਂ ਜੀ, ਜਿਹੜੇ ਕਿ ਕੁਝ ਸਾਥੀ ਤਾਂ ਸਾਡੇ ਮਰ ਵੀ ਚੁੱਕੇ ਨੇ ਬਿਮਾਰੀਆਂ ਲੱਗਣ ਕਾਰਨ, ਗੰਦੇ ਪਾਣੀ ਦੇ ਕਰਕੇ। ਤੇ ਅੱਜ ਦੀ ਘੜੀ ਜਿਹੜੇ ਸਾਡੇ ਚੁੱਲ੍ਹੇ ਨੇ ਉਹ ਠੰਡੇ ਹੋਏ ਪਏ ਨੇ। ਸਾਨੂੰ ਘਰ ਦਾ ਘਰ ਖਰਚ ਚਲਾਉਣਾ ਬਹੁਤ ਔਖਾ ਹੋ ਰਿਹਾ ਹੈ। ਅਸੀਂ ਚਾਹੁੰਦੇ ਹਾਂ ਵੀ ਸਰਕਾਰ ਸਾਡੇ ਕੰਨੀ ਧਿਆਨ ਦੇ ਕੇ ਸਾਨੂੰ ਪੱਕੇ ਕਰੇ ਤਾਂ ਕਿ ਸਾਡਾ ਜਿਹੜਾ ਜੀਵਨ ਹੈ ਥੋੜ੍ਹਾ ਬਹੁਤਾ ਸੁਖਾਲਾ ਹੋ ਸਕੇ।
ਸਰਕਾਰ ਨੇ ਵਾਅਦਾ ਕੀਤਾ ਸੀ ਚੋਣਾਂ ਦੌਰਾਨ ਵੀ ਕਿਸੇ ਵੀ ਮੁਲਾਜ਼ਮ ਨੂੰ ਭੁੱਖਾ ਨਹੀਂ ਰਹਿਣ ਦਿੱਤਾ ਜਾਊਗਾ, ਕਿਸੇ ਦਾ ਚੁੱਲ੍ਹਾ ਠੰਡਾ ਨਹੀਂ ਰਹਿਣ ਦਿੱਤਾ ਜਾਊਗਾ। ਫਿਰ ਵੀ ਅੱਜ ਦੇਖਿਆ ਵੀ ਤੁਹਾਡੇ ਮੁਲਾਜ਼ਮ ਸੜਕਾਂ ਤੇ ਰੁਲ ਰਹੇ ਨੇ।
ਸਰਕਾਰ ਨੇ ਜੋ ਵਾਅਦੇ ਕੀਤੇ ਸੀ ਜੀ, ਸਰਕਾਰ ਬਿਲਕੁਲ ਆਪਣੀ ਗੱਲ ਤੋਂ ਮੁਕੱਰਰ ਹੈ। ਜਿਹੜੇ ਵਾਅਦੇ ਕੀਤੇ ਸੀ ਉਹ ਬਿਲਕੁਲ ਝੂਠੇ ਨੇ, ਜਿਹੜੇ ਕਿ ਮਾਨ ਸਾਹਿਬ, ਭਗਵੰਤ ਮਾਨ ਸਾਹਿਬ CM ਕਹਿੰਦੇ ਸੀਗੇ ਵੀ ਮੈਂ ਆਉਂਦੇ ਸਾਰ ਜਿਹੜਾ ਹਰਾ ਕਲਮ ਹੈ ਉਹ ਮੁਲਾਜ਼ਮਾਂ ਲਈ ਚੱਕੂੰਗਾ, ਕੋਈ ਧਰਨਾ ਮੁਜ਼ਾਹਰਾ ਸੜਕਾਂ 'ਤੇ ਨਹੀਂ ਹੋਊਗਾ। ਤੁਸੀਂ ਦੇਖ ਸਕਦੇ ਹੋ ਵੀ ਹਰ ਇੱਕ ਵਰਗ ਜਿਹੜਾ ਅੱਜ ਮੁਲਾਜ਼ਮ ਤਬਕਾ ਉਹ ਬਹੁਤ ਪਰੇਸ਼ਾਨ ਹੈ, ਦੁਖੀ ਹੈ। ਹਰ ਇੱਕ ਮੁਲਾਜ਼ਮ ਹੀ ਅੱਜ ਸੰਘਰਸ਼ ਕਰਕੇ ਜਿਹੜੇ ਆਪਣੇ ਹੱਕ ਨੇ ਉਹ ਸਰਕਾਰ ਤੋਂ ਮੰਗ ਰਿਹਾ ਹੈ। ਇਹ ਸਰਕਾਰ ਬਿਲਕੁਲ ਨਿਕੰਮੀ ਹੈ, ਬਿਲਕੁਲ ਮੁਲਾਜ਼ਮਾਂ ਕੰਨੋਂ ਇਹਨਾਂ ਦਾ ਕੋਈ ਧਿਆਨ ਨਹੀਂ ਹੈਗਾ। ਮੁਲਾਜ਼ਮ ਮਾਰੂ ਸਰਕਾਰ ਹੈ ਇਹ, ਮੁਲਾਜ਼ਮਾਂ ਲਈ ਇਹਨਾਂ ਦੀ ਨੀਤੀ ਮਾੜੀ ਹੈ। ਹਰ ਵਾਰ ਸਾਨੂੰ ਤੇ ਆਮ ਜਨਤਾ ਨੂੰ, ਭੋਲੀ ਭਾਲੀ ਜਨਤਾ ਨੂੰ ਸਰਕਾਰਾਂ ਨੇ ਜਿਹੜੀਆਂ ਝੂਠੇ ਲਾਰੇ ਲਾ ਕੇ ਸੱਤਾ ਦੇ ਵਿੱਚ ਆ ਜਾਂਦੀਆਂ ਨੇ, ਪਰ ਉਸ ਤੋਂ ਬਾਅਦ ਇਹ ਆਪਣਾ ਪੱਲਾ ਝਾੜ ਜਾਂਦੀਆਂ ਨੇ। ਤੇ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਆਪਦੇ ਜਿਹੜੇ ਵਾਅਦੇ ਕੀਤੇ ਨੇ ਉਹ ਪੂਰੇ ਕਰੇ ਤੇ ਮੁਲਾਜ਼ਮਾਂ ਕੰਨੀ ਦੇਖ ਕੇ ਜਿਹੜੇ ਆਊਟਸੋਰਸ 'ਤੇ ਜਾਂ ਠੇਕੇ 'ਤੇ ਮੁਲਾਜ਼ਮ ਰੱਖੇ ਨੇ ਉਹਨਾਂ ਨੂੰ ਪੱਕਾ ਕਰੇ।
ਕਾਰਨ ਹੈ?
ਸਰ, ਜਿਹੜੇ ਆਹ ਮੁੰਡੇ ਸਾਡੇ ਸਟ੍ਰਾਈਕ 'ਤੇ ਬੈਠੇ ਨੇ, ਇਹ ਸ਼ਾਹਪੁਰ ਜੀ ਪਾਲੂੰਜੀ ਕੰਪਨੀ ਦੇ ਬੰਦੇ ਨੇ। ਇਹ ਸੰਨ 2016 ਦੇ ਵਿੱਚ ਇਹਨਾਂ ਨੂੰ 10 ਸਾਲ ਦੀ ਮੇਨਟੇਨੈਂਸ ਦਾ ਕੰਟਰੈਕਟ ਹੋਇਆ ਸੀਗਾ, ਜਿਹਦੇ ਤਹਿਤ ਇਹ ਉਰੇ ਧੂਰੀ ਦੇ ਵਿੱਚ ਕੰਮ ਕਰ ਰਹੇ ਨੇ। ਇਹਨਾਂ ਕੋਲ ਧੂਰੀ ਅਤੇ ਸੰਗਰੂਰ ਦੋ ਕਲਸਟਰ ਟਾਊਨ ਨੇ ਜੀ। ਉਹਦੇ ਅਗੇਂਸਟ ਇਹਨਾਂ ਕੋਲ ਧੂਰੀ ਦਾ ਵੀ ਇੱਕ O&M ਦਾ ਪਾਰਟ ਹੈਗਾ ਜੀ, ਜਿਹਦੇ ਵਿੱਚ ਇਹਨਾਂ ਨੇ ਸੈਲਰੀਜ਼ ਸ਼ਾਹਪੁਰ ਜੀ ਪਾਲੂੰਜੀ ਕੰਪਨੀ ਨੇ ਦੇਣੀ ਹੈ ਆਪਣੇ ਜਿੰਨੇ ਵੀ ਇਹਨਾਂ ਦੇ ਵਰਕਰਸ ਨੇ ਜੀ। ਬਟ ਕਿਉਂਕਿ ਇਹਨਾਂ ਦੀ ਹਰ ਮਹੀਨੇ ਹੀ ਸੈਲਰੀ ਦੇਣ ਦੇ ਵਿੱਚ ਦਿੱਕਤ ਆ ਰਹੀ ਹੈ, ਹੁਣ ਵੀ ਇਹ ਬੰਦੇ ਸਾਡੇ 12 ਤੋਂ 12/7/24 ਤੋਂ ਲਗਾਤਾਰ ਧਰਨੇ 'ਤੇ ਬੈਠੇ ਨੇ, ਜਿਹਦਾ ਖਾਮਿਆਜ਼ਾ ਧੂਰੀ ਦੇ ਲੋਕ ਭੁਗਤ ਰਹੇ ਨੇ, ਜੋ ਕਿ ਮੈਂ ਬਹੁਤ ਕੋਸ਼ਿਸ਼ ਕਰ ਰਿਹਾ ਇਹਨਾਂ ਨੂੰ ਮਨਾਉਣ ਦੀ, ਪਰੰਤੂ ਇਹ ਕਹਿੰਦੇ ਨੇ ਵੀ ਜਦੋਂ ਤੱਕ ਸਾਨੂੰ ਸੈਲਰੀਆਂ ਨਹੀਂ ਮਿਲਦੀਆਂ, ਉਦੋਂ ਤੱਕ ਅਸੀਂ ਕਿਸੇ ਵੀ ਕੰਮ 'ਤੇ ਆਪਣੇ ਵਾਪਸ ਨਹੀਂ ਪਰਤਾਂਗੇ। ਅਤੇ ਅਸੀਂ ਜਦੋਂ ਸ਼ਾਹਪੁਰ ਜੀ ਕੰਪਨੀ ਦੇ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਨੇ ਜੀ ਅਸੀਂ ਇਹਨਾਂ ਦੀ ਤਨਖਾਹ ਅੱਜ ਦੇ ਦਿਆਂਗੇ, ਕੱਲ੍ਹ ਦੇ ਦਿਆਂਗੇ। ਟਾਲ ਮਟੋਲ 'ਤੇ ਲੱਗੇ ਹੋਏ ਨੇ, ਕੋਈ ਵੀ ਮਤਲਬ ਪੱਕਾ ਕੋਈ ਵੀ ਸੋਲਿਊਸ਼ਨ ਸਾਨੂੰ ਨਹੀਂ ਦੇ ਰਹੇ।
ਕੀ ਇਸ ਬਾਰੇ ਸਰਕਾਰ ਨੂੰ ਲਿਖ ਕੇ ਭੇਜ ਦਿੱਤਾ ਗਿਆ ਸੀ?
ਹਾਂਜੀ ਹਾਂ ਸਰ, ਸਾਡੀ ਰੈਗੂਲਰ ਰਿਪੋਰਟਿੰਗ ਹੁੰਦੀ ਹੈ ਸਾਡੇ ਸੀਨੀਅਰ ਆਫੀਸਰਸ ਨੂੰ। ਉਹਦੇ ਲਈ ਅਸੀਂ ਹੁਣ ਵੀ ਉਹਦੇ 'ਤੇ ਹੀ ਕੰਮ ਕਰ ਰਹੇ ਸੀ। ਅਸੀਂ ਜੋ ਸੀਨੀਅਰ ਅੱਗੇ ਅੱਗੇ ਅਥਾਰਟੀ ਨੂੰ ਹੋਰ ਅੱਗੇ ਫੋਰਵਰਡਿੰਗਸ ਦੇਣੀਆਂ ਨੇ, ਇਹਨਾਂ ਦੀਆਂ ਰਿਪੋਰਟਿੰਗਸ ਦੇਣੀਆਂ ਨੇ, ਬਿਲਕੁਲ ਚੱਲ ਰਿਹਾ ਸਰ।
ਸਰ, ਇਹਨਾਂ ਦੇ ਧਰਨੇ ਦੇ ਕਾਰਨ ਮਤਲਬ ਕਿ ਸੀਐਮ ਦਾ ਹਲਕਾ ਹੈ, ਸ਼ਹਿਰ ਸਿਟੀ ਹੈ, ਉਹ ਸੀਵਰੇਜ ਦੀ ਨਾ ਸਫਾਈ ਨਾ ਹੋਣ ਕਾਰਨ ਵੀ ਗੰਦਗੀ ਫੈਲ ਸਕਦੀ ਹੈ।
ਸਰ। ਹਾਂਜੀ ਹਾਂ ਸਰ, ਕਿਉਂਕਿ ਕਈ ਪ੍ਰੋਬਲਮ ਜਨਰੇਟ ਹੋ ਚੁੱਕੀਆਂ ਨੇ, ਸੀਵਰ ਬੰਦ ਨੇ ਜੀ, ਜਿਹਦੇ ਨਾਲ ਲੋਕਾਂ ਨੂੰ ਗਲੀ 'ਚੋਂ ਲੰਘਣਾ, ਮੁਹੱਲੇ 'ਚੋਂ ਲੰਘਣਾ ਕਾਫੀ ਮੁਸ਼ਕਿਲ ਪੇਸ਼ ਆ ਰਹੀਆਂ ਨੇ। ਮੇਰੇ ਕੋਲ ਕਾਫੀ ਬੰਦੇ ਵੀ ਆ ਰਹੇ ਨੇ, ਕਾਫੀ ਪਬਲਿਕ ਮੇਰੇ ਕੋਲ ਰੈਗੂਲਰਲੀ ਹੀ ਆ ਰਹੀ ਹੈ 2-3 ਦਿਨ ਤੋਂ। ਅਤੇ
ਕੰਪਨੀ ਨਾਲ ਤੁਸੀਂ ਕੰਟੈਕਟ ਕੀਤਾ?
ਸਰ, ਕੰਪਨੀ ਨਾਲ ਸਾਡਾ ਕੰਟੀਨਿਊਟਲੀ ਹੀ ਰਾਬਤਾ ਰਹਿੰਦਾ। ਅਸੀਂ ਸਵੇਰੇ ਵੀ ਉਹਨਾਂ ਨਾਲ ਗੱਲ ਕਰੀਏ, ਸਾਡੀ ਰੈਗੂਲਰਲੀ ਹੀ ਉਹਨਾਂ ਨਾਲ ਗੱਲ ਕਰੋ। ਸਾਡੇ ਗਰੁੱਪਸ ਵੀ ਬਣੇ ਹੋਏ ਨੇ, ਅਸੀਂ ਗਰੁੱਪਸ ਦੇ ਵਿੱਚ ਵੀ ਉਹਨਾਂ ਨੂੰ ਕੰਟੀਨਿਊਸਲੀ ਮੈਸੇਜ ਕਰਦੇ ਹਾਂ ਵੀ ਇਫੈਕਟਡ ਹੋ ਰਹੀ ਹੈ ਮੇਨਟੇਨੈਂਸ, ਇਹਨਾਂ ਨੂੰ ਪ੍ਰੋਪਰ ਕਰ। ਸਰ, ਅਸੀਂ ਪੂਰਨ ਤੌਰ 'ਤੇ ਇਹਨਾਂ ਦੇ ਪਿੱਛੇ ਲੱਗੇ ਹੋਏ ਹਾਂ ਵੀ ਇਹੋ ਜਿਹਾ ਕੁਛ ਵੀ ਪੇਸ਼ ਨਾ ਆਵੇ।
प्रॉपर्टी बेचने और खरीदने के लिए संपर्क करें फेयर डील प्रॉपर्टीज।